ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ। ਬੜੇ ਚਾਵਾਂ ਦੇ ਨਾਲ, ਬੜੇ ਖੁਸ਼ੀਆਂ ਦੇ ਨਾਲ ਬਦਲਾਅ ਲਈ, ਇਨਕਲਾਬ ਲਈ ਲੋਕਾਂ ਨੇ ਇਹ ਮੁੱਖ ਮੰਤਰੀ ਸਹੇੜਿਆ ਸੀ, ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਲੱਗਿਆ ਹੋਇਆ ਹੈ, ਬੁੱਚੜਪਣੇ ਤੇ ਉਤਰਿਆ ਹੋਇਆ। ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਆਈਏ ਸਟਾਫਾਂ 'ਚ ਕਟਾ ਰਿਹਾ, ਉਹਨਾਂ ਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ, ਕਹਿ ਰਿਹਾ ਪੁਲਿਸ ਵਾਲਿਆਂ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ, ਇਹਨੂੰ ਨੰਗਾ ਕਰਕੇ ਕੁੱਟੋ। ਉਹ ਸਾਰਿਆਂ ਨੂੰ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਆਈਏ ਸਟਾਫ 'ਚ ਵਾਪਰਿਆ। ਨੰਗਾ ਕਰਕੇ ਵਿਹੜੇ 'ਚ ਬੰਨਿਆ, ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ, ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਤੇ ਉਸ ਵੇਲੇ ਬਹੁਤ ਸੱਜਣਾ ਨੇ ਇਤਰਾਜ਼ ਕੀਤਾ ਮੇਰੇ ਤੇ, ਇੱਕ ਦੋ ਦੇ ਮੈਨੂੰ ਫੋਨ ਵੀ ਆਏ, ਕਹਿੰਦੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਹੈ, ਉਹਨੂੰ ਨੰਗਾ ਕਰਾਇਆ, ਉਹਨੂੰ ਕਟਾਇਆ। ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ, ਹੁਣ ਤਾਂ ਗੱਲ ਇਹ ਸਾਬਤ ਹੋ ਗਈ ਕਿ ਹਲੇ ਵੀ ਕੋਈ ਕਸਰ ਬਾਕੀ ਹੈ। ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਦੇਤਾ ਚੈਨੀ ਖੋਹਣ ਦਾ। ਕਹਾਣੀ ਕੀ ਬਣਾਈ, ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ। ਜਿਵੇਂ ਉਹ ਚ ਕਿਹਾ ਗਿਆ ਸੀਗਾ, ਉਹ ਵੀ ਵੀਹ ਸੌ ਵੀਹ ਸੌ ਤੇਈ ਦੀ ਘਟਨਾ ਸੀ ਵੀ ਸਾਡੇ ਨਾਲ ਨੌਵੇਂ ਮਹੀਨੇ 'ਚ ਭਾਨੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ ਦਸ ਹਜ਼ਾਰ ਰੁਪਈਆ, ਉਹਦਾ ਪਰਚਾ ਦਰਜ ਹੋਇਆ ਸੀ ਵੀਹ ਇੱਕ ਵੀਹ ਸੌ ਚੌਵੀ ਨੂੰ। ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਹੀ ਮੁਕੱਦਮਾ ਦਰਜ ਹੋਇਆ, ਉਸੇ ਦਿਨ ਹੀ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣੇ ਲਿਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ। ਅੱਜ ਭਾਨੇ ਨੂੰ ਤੜਕੇ, ਅੱਜ ਉਹਦੀ ਜ਼ਮਾਨਤ ਹੋਈ ਕੱਲ, ਅੱਜ ਭਰਾ ਦਿੱਤੀ ਗਈ। ਅੱਜ ਗਿਆਰਾਂ ਵਜੇ ਅਸੀਂ ਤਾਂ ਚੱਲੇ ਸੀ ਹਲੇ ਵੀ ਤਿੰਨ ਚਾਰ ਵਜੇ ਚਲੋ ਪਰਵਾਨਾ ਆਊਗਾ ਉੱਥੋਂ, ਉਦੋਂ ਛੱਡਣਗੇ, ਮਲੇਰਕੋਟਲੇ ਜੇਲ੍ਹ 'ਚ ਸੀਗਾ। ਜਾਣ ਤੇ ਪਤਾ ਲੱਗਿਆ ਕਹਿੰਦੇ ਵੀ ਸਵੇਰੇ ਗਿਆਰਾਂ ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ। ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਵੀ ਭਾਨੇ ਨੇ ਚੈਨੀ ਖੋਹੀ ਆ। ਕਹਾਣੀ ਕੀ ਬਣਾਈ, ਕਹਿੰਦੇ ਜੀ ਇਹ ਆਪਣਾ ਇੱਕੀ ਇੱਕੀ ਬਾਰਾਂ ਦੋ ਹਜ਼ਾਰ ਤੇਈ ਦੀ ਘਟਨਾ ਹੈ ਕਿ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਭਾਨੇ ਨੇ ਪਟਿਆਲੇ 'ਚ ਕਿਸੇ ਬੰਦੇ ਨੇ ਜਿਹੜੀ ਦਿਖਾ ਜਿਹੜੇ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ, ਕਹਿੰਦੇ ਉਹਨੇ ਉਹਨੇ ਕੋਲ ਉਹਦੇ ਕੋਲੋਂ ਕੋਈ ਦਰਖਾਸਤ ਆਪਣੇ ਲਿਖਾ ਲਈ ਹੋਣੀ ਹੈ ਕਿ ਸਾਡੇ ਕੋਲੇ ਭਾਨੇ ਨੇ, ਸਾਡੇ ਭਾਨਾ ਪਟਿਆਲੇ ਆਇਆ, ਸਕਾਰਪੀਓ ਗੱਡੀ ਸੀ ਚਿੱਟੇ ਰੰਗ ਦੀ, ਵਿੱਚ ਭਾਨਾ ਬੈਠਾ ਸੀ, ਇੱਕ ਉਹਦੇ ਨਾਲ ਹੋਰ ਬੰਦਾ ਸੀ, ਸਾਡੀ ਚੈਨੀ ਖੋਹ ਲਈ। ਇਹ ਘਟਨਾ ਹੈਗੀ ਇੱਕੀ ਬਾਰਾਂ ਵੀਹ ਸੌ ਤੇਈ ਦੀ, ਜਾਣੇ ਪਰਚਾ ਦਰਜ ਹੁੰਦਾ ਇਸੇ ਘਟਨਾ ਦਾ ਵੀਹ ਇੱਕ ਚੌਵੀ ਨੂੰ। ਜਿਹੜੇ ਬੰਦੇ ਦੀ ਚੈਨੀ ਖੋਹੀ ਗਈ, ਕੀ ਉਹ ਉਸੇ ਦਿਨ ਪੁਲਿਸ ਕੋਲ ਨਹੀਂ ਗਿਆ? ਉਹ ਉਹ ਮਹੀਨੇ ਬਾਅਦ ਉਹਨੂੰ ਜਾਗ ਆਈ, ਉਹਨੂੰ ਮਹੀਨੇ ਬਾਅਦ ਜਾਗ ਆਈ ਵੀ ਮੈਂ ਅੱਜ ਜਾ ਕੇ ਪੁਲਿਸ ਕੋਲੇ ਦਰਖਾਸਤ ਦੇਵਾਂ ਕਿ ਮੇਰੀ ਚੈਨੀ ਖੋਹ ਲਈ ਕਿਸੇ ਬੰਦੇ ਨੇ। ਜਾਣੇ ਦੋਨੇ ਪਰਚੇ, ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ ਉਹਨੇ ਵੀ ਦਰਖਾਸਤ ਤਿੰਨ ਮਹੀਨੇ ਬਾਅਦ ਲਿਖਾਈ ਵੀਹ ਇੱਕ ਚੌਵੀ ਨੂੰ, ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ ਵੀਹ ਇੱਕ ਚੌਵੀ ਨੂੰ। ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ। ਉਧਰ ਉਹ ਕਹਿੰਦੀ ਮੇਰੇ, ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ, ਇਹ ਕਹਿੰਦਾ ਮੈਨੂੰ ਮੇਰੇ ਕੋਲੇ ਉਸੇ ਦਿਨ ਭਾਨੇ ਨੇ ਮੇਰੀ ਚੈਨੀ ਖੋਈ ਆ। ਭਗਵੰਤ ਸਿੰਘ ਤੂੰ ਅੱਜ ਸਟੇਜ ਤੇ ਬੋਲ ਰਿਹਾ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ, ਖੁਸ਼ੀ ਦੀ ਗੱਲ ਹੈ, ਠੀਕ ਹੈ ਭਾਈ, ਚੰਗੀ ਗੱਲ ਆ, ਤੇਰੇ ਘਰੇ ਬੱਚਾ ਆਉਣਾ ਸੀ, ਵਧਾਈਆਂ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ ਪੰਜਾਬ 'ਚ ਮਾਵਾਂ ਦੇ ਪੁੱਤ ਆ ਭਾਨੇ ਵਰਗੇ, ਉਹ ਕਿਸੇ ਮਾਂ ਦਾ ਪੁੱਤ ਹੈ, ਵੈਸੇ ਉਹਦੀ ਮਾਂ ਮਰੀ ਵੀ ਹੈ, ਉਹਦਾ ਪਿਓ ਇਕੱਲਾ ਘਰੇ ਹੈ ਤੇ ਉਹਦਾ ਇੱਕ ਭਰਾ ਹੈ, ਉਹ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਉਹਨੂੰ ਉਹਦੇ ਘਰੇ ਕੋਈ ਉਡੀਕਦਾ ਨਹੀਂ। ਤੈਨੂੰ ਕਿੰਨਾ ਚਾਅ ਵੀ ਤੇਰੇ ਘਰੇ ਤੇਰੇ ਪਰਿਵਾਰ 'ਚ ਇੱਕ ਨਵਾਂ ਜੀ, ਇੱਕ ਨਵਾਂ ਬੱਚਾ ਆਉਣ ਵਾਲਾ ਹੈ, ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ, ਨੰਗਾ ਕਰਾ ਕੇ ਕਟਾ ਕੇ ਵੀਡੀਓ ਬਣਾ ਰਿਹਾ ਹੈ ਤੇ ਦੇਖ ਰਿਹਾ ਫਿਰ ਵੀਡੀਓ ਵੀਡੀਓ ਕਾਲ ਦੇ ਉੱਤੇ, ਤੇ ਅੱਜ ਪਟਿਆਲੇ ਲਿਜਾ ਕੇ ਰਾਤ ਨੂੰ ਸੀਆਈਏ ਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਹੈ, ਉੱਥੇ ਕੀ ਕੀ ਤੂੰ ਕਰਾਏਂਗਾ, ਕਿੰਨਾ ਜ਼ੁਲਮ ਤਸ਼ੱਦਦ ਤੂੰ ਕਰਾਏਂਗਾ। ਤੂੰ ਦੁਬਾਰਾ ਉਹ ਬੁੱਚੜਪਣੇ ਤੇ ਉਤਰਿਆ ਹੋਇਆ, ਉਹੀ ਅੱਸੀ ਨੱਬੇ ਦਾ ਦੌਰ, ਤੂੰ ਦੁਬਾਰੇ ਉਹੀ ਗੱਲਾਂ ਲੋਕਾਂ ਨੂੰ ਦੁਬਾਰੇ ਦੁਹਰਾ ਰਿਹਾ। ਸੁਣਦੇ ਆਏ ਆ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ, ਕਿਵੇਂ ਸੀਆਈਏ ਸਟਾਫਾਂ 'ਚ, ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਈਆਂ ਜਾਂਦੀਆਂ ਸੀ, ਕਿਵੇਂ।
ਕਿਵੇਂ ਨੰਗੇ ਕਰਕੇ ਬੰਦੇ ਦੀਆਂ ਠੰਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ। ਉਹੀ ਬੁੱਚੜਪਣਾ ਜਿਹਦੀਆਂ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ, ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ ਅੱਜ ਉਹ ਬੁੱਚੜ ਫਸ ਰਹੇ ਐ। ਅੱਜ ਕੇ ਬੁੱਚੜਾਂ ਨੂੰ ਕੈਦਾਂ ਵੀ ਹੋ ਰਹੀਆਂ ਨੇ। ਉਹੀ ਕਹਾਣੀ ਬਿਲਕੁਲ ਤੂੰ ਉਵੇਂ ਦੁਹਰਾਉਣ ਲੱਗ ਗਿਆ। ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ, ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਹੈ ਇੱਕ ਮੁੰਡਾ ਹੈ। ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨੀ ਤੌਰ ਤੇ ਅਪਰਾਧ ਹੈ, ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਮਸ ਉਹ ਸਾਰੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ 'ਚ ਹੀ ਰੋਲ ਦਿੰਦਾ, ਕਹਾਣੀਆਂ 'ਚ, ਗੱਪਾਂ 'ਚ, ਗੱਲ। ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਹਮਾਇਤੀ ਬੰਦੇ ਨੇ, ਜੇ ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋਈ ਜ਼ਮੀਰ ਹੈਗੀ ਆ, ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਈਆਂ ਨੇ ਇਹਨੂੰ। ਤੁਸੀਂ ਚੰਗੇ ਆ, ਮੈਨੂੰ ਪਤਾ ਤੁਸੀਂ ਚੰਗੇ ਆ, ਤੁਹਾਡੀ ਸੋਚ ਚੰਗੀ ਆ, ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਈਆਂ ਵੀ ਪੰਜਾਬ ਦਾ ਕੋਈ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ, ਕੋਈ ਪੰਜਾਬ ਲੀਹ ਤੇ ਆ ਜੇ, ਬੇਰੁਜ਼ਗਾਰੀ ਘਟ ਜੇ, ਚਿੱਟਾ ਨਸ਼ਾ ਘਟ ਜੇ, ਪ੍ਰਵਾਸ ਰੁਕ ਜੇ, ਨੌਕਰੀਆਂ ਸਾਨੂੰ ਮਿਲ ਜਾਣ, ਸਾਡੇ ਮਜ਼ਦੂਰਾਂ ਦੇ ਹੱਲ, ਸਾਡੇ ਕਿਸਾਨੀ ਦੇ ਹੱਲ ਹੋ ਜਾਣ, ਤਾਂ ਹੀ ਤੁਸੀਂ ਬੰਦੇ ਮਗਰ ਲੱਗੇ ਸੀ ਯਾਰ। ਅੱਜ ਉਹ ਬੰਦਾ ਕਿਹੜੇ ਬੁੱਚੜਪਣੇ ਤੇ ਉਤਰਿਆ ਹੋਇਆ, ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ? ਪਿੰਡਾਂ ਦੇ ਵਿੱਚ ਇਹ ਆਊਗਾ, ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆਹ ਬੁੱਚੜਪਣੇ ਤੇ ਉਤਰਿਆ ਹੋਇਆ ਤੂੰ ਯਾਰ? ਤੂੰ ਬੇਅੰਤੇ ਬੁੱਚੜ ਨਾਲੋਂ ਨਾਲੋਂ ਵੀ ਉਹਨੂੰ ਵੀ ਮਾਤ ਪਾਏਗਾ, ਉਹਨੂੰ ਵੀ ਲੋਕ ਭੁੱਲ ਜਾਣਗੇ, ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਇਹਦੇ ਨਾਲੋਂ ਬੇਅੰਤਾ ਬੁੱਚੜ ਚੰਗਾ ਸੀ ਹਲੇ। ਜਿਹੜੇ ਕੰਮਾਂ ਦੇ ਤੂੰ ਉਤਰਿਆ। ਤੇ ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲਓ, ਇਹ ਬਾਈ ਤੁਹਾਡੇ ਯਾਦ ਰੱਖਿਓ, ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ, ਕਿਉਂਕਿ ਅਸੀਂ ਤਾਂ ਬੋਲਦੇ ਹਾਂ, ਸਰਕਾਰ ਨੂੰ ਸਵਾਲ ਕਰਦੇ ਹਾਂ ਤਾਂ ਲੜਕਦੇ ਹਾਂ। ਇਹ ਤੁਹਾਡੇ ਧੀਆਂ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀਏ ਸਟਾਫਾਂ ਦੇ ਵਿੱਚ, ਥਾਣਿਆਂ ਦੇ ਵਿੱਚ ਨਾ ਜਲੀਲ ਕੀਤਾ, ਨਾ ਤਸ਼ੱਦਦ ਢਾਇਆ, ਮੈਨੂੰ ਕਿਹੋ ਨਹੀਂ ਕਿਹੋ ਨਾ। ਐਡਾ ਖੋਰੀ ਬੰਦਾ ਯਾਰ, ਇਸ ਪੱਧਰ ਤੱਕ ਤੂੰ ਗਿਰ ਜਾਏਗਾ ਯਾਰ, ਹੱਦ ਹੋ ਗਈ ਯਾਰ। ਇੰਨਾ ਨੀਵਾਂ ਲੈਵਲ ਲੈ ਆਏਗਾ ਆਪਣਾ। ਆਹ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲਿਆ ਕੇ ਥਾਣੇ 'ਚ ਕੁੱਟੋ, ਦੀ ਵੀਡੀਓ ਬਣਾ ਕੇ ਮੈਨੂੰ ਭੇਜੋ। ਬਾਹਲੇ ਬੰਦੇ ਕਹਿੰਦੇ ਆ ਕਿ ਇੰਨਾ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਹੈ ਕਿ ਉਹ ਕਿਸੇ ਦੀ ਵੀਡੀਓ ਦੇਖੋ। ਇਹਦੇ ਕੋਲ ਟਾਈਮ ਹੀ ਇਹਨਾਂ ਗੱਲਾਂ ਦੇ ਲਈ ਹੈ। ਹੋਰ ਟਾਈਮ ਕਿਹੜੀ ਗੱਲਾਂ ਦੇ ਇਹਦੇ ਕੋਲ? ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ। ਬਦਲਾਖੋਰੀ ਦੀ ਨੀਤੀ ਦੇ ਤਹਿਤ ਆਹੀ ਕੁਛ ਤਾਂ ਆਹੀ ਕੁਛ ਇਹਨੇ ਸੁਖਪਾਲ ਸਿੰਘ ਖਹਿਰੇ ਤੇ ਕੀਤਾ ਸੀ। ਉਹਦੀ ਬੈਰਕ ਤੇ ਕੈਮਰਾ ਲਵਾਤਾ ਸੀ। ਸੁਖਪਾਲ ਸਿੰਘ ਖਹਿਰਾ ਕਦੋਂ ਉੱਠਦਾ, ਕਦੋਂ ਬਹਿੰਦਾ, ਸਿੱਧਾ ਪੈਂਦਾ, ਟੇਢਾ ਪੈਂਦਾ, ਪਿਸ਼ਾਬ ਕਦੋਂ ਜਾਂਦਾ, ਟੱਟੀ ਕਦੋਂ ਜਾਂਦਾ, ਇਹ ਕੱਲੀ ਕੱਲੀ ਹਰਕਤ ਉਹਦੀ ਦੇਖ, ਉਹਦੇ ਕੈਮਰਾ ਲਵਾ ਕੇ ਉਹਦੀ ਬੈਰਕ ਦੇ ਉੱਤੇ ਤੇ ਉੱਥੇ ਬੈਠਾ ਦੇਖਦਾ ਸੀ।
ਆਹ ਕਰਤੂਤਾਂ ਦਾ ਮਾਲਕ। ਛੱਡ ਦੇ, ਛੱਡ ਦੇ, ਚੰਗਾ ਨਹੀਂ ਹੁੰਦਾ, ਛੱਡ ਦੇ। ਕੱਖ ਨਹੀਂ ਰੱਖਿਆ ਨਾ ਕੰਮਾਂ 'ਚ, ਕੋਈ ਕੰਮ ਪੰਜਾਬ ਦੀ ਗੱਲ ਕਰ ਲੈ, ਕੋਈ ਭਲੇ ਦੀ ਗੱਲ ਕਰ ਲੈ। ਕਿਹੜੇ ਕੰਮਾਂ ਨੂੰ ਤੁਰ ਪਿਆ, ਕਿਹੜੇ ਰਾਹ ਨੂੰ ਤੁਰ ਪਿਆ ਯਾਰ ਤੂੰ? ਜਿਹੜਾ ਭਗਵੰਤ ਲੋਕਾਂ ਨੇ ਸੁਣਿਆ, ਜਿਹੜਾ ਭਗਵੰਤ ਚਾਲੀ ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ, ਕਦੇ ਕੁਲਫੀ ਗਰਮਾ ਗਰਮ ਰਾਹੀਂ ਸੁਣਿਆ, ਕਦੇ ਜੁਗਨੂ ਹਾਜ਼ਰ ਹੈ ਰਾਹੀਂ ਸੁਣਿਆ, ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿ ਉਹ ਭਗਵੰਤ ਜਿਹੜਾ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ, ਹਰ ਗੱਲ 'ਚ, ਹਰ ਕਹਾਣੀ, ਹਰ ਚੁਟਕਲੇ 'ਚ, ਉਹ ਭਗਵੰਤ ਅੱਜ ਕਿਹੜੇ ਰਾਹ ਪੈ ਗਿਆ ਪੈ ਗਿਆ ਯਾਰ? ਇਹ ਉਮੀਦ ਨਹੀਂ ਸੱਜਣਾ ਤੇਥੋਂ, ਪਰ ਤੇਰੇ 'ਚ ਬੇਅੰਤ ਤੇ ਵਿਚਲ ਦੀ ਰੂਹ ਪ੍ਰਵੇਸ਼ ਕਰ ਗਈ। ਮਾਤ ਪਾਏਗਾ, ਸਭ ਨੂੰ ਪਿੱਛੇ ਛੱਡੇਗਾ ਤੂੰ, ਮੇਰੀ ਗੱਲ ਯਾਦ ਰੱਖੀ। ਸੋ ਪੰਜਾਬ ਦੇ ਲੋਕੋ, ਉਨੱਤੀ ਤਰੀਕ ਨੂੰ ਬਾਈ ਇਕੱਠ ਰੱਖਿਆ ਕੋਟ ਦੁੰਨੇ। ਜੇ ਅੰਦਰ ਕੋਈ ਰੜਕ ਹੈਗੀ ਆ, ਅੰਦਰ ਕੋਈ ਦਰਦ ਹੈਗਾ, ਕੋਈ ਰੋਹ ਹੈਗਾ, ਤਾਂ ਉਹਦੇ ਪੰਜਾਬ ਦਾ ਕੋਈ ਵੀ ਬੰਦਾ, ਕੋਈ ਸਾਡਾ ਭਰਾ, ਨੌਜਵਾਨ, ਕੋਈ ਬਜ਼ੁਰਗ, ਕੋਈ ਮਾਂ ਭੈਣ, ਉਹਦੇ ਰੁਕਣੇ ਨਹੀਂ ਚਾਹੀਦੇ। ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਕੋਟ ਦੁੰਨਾ, ਉਹਦੇ ਨੂੰ ਦੱਸ ਦਿਓ ਵੀ ਇਹ ਤੇਰੇ ਜ਼ਬਰ ਦਾ ਸਾਹਮਣਾ ਕਰਨ ਲਈ ਲੋਕ ਤਿਆਰ ਨੇ। ਕਿਹੜੇ ਭੁਲੇਖੇ 'ਚ ਬੈਠਾ, ਮੂੰਹ ਤੋੜ ਜਵਾਬ ਦੇਣਗੇ ਲੋਕ ਤੇਰਾ। ਇਹ ਜਿਹੜਾ ਜ਼ਬਰ ਤੂੰ ਢਾ ਰਿਹਾ, ਜਿਹੜਾ ਜ਼ੁਲਮ ਤਸ਼ੱਦਦ ਤੂੰ ਕਰ ਰਿਹਾ, ਜਿਹੜੇ ਤਰੀਕੇ ਨਾਲ ਤੂੰ ਜਲੀਲ ਕਰ ਰਿਹਾ, ਇਹ ਲੋਕ ਤੈਨੂੰ ਇੱਟ ਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ, ਗੱਲ ਯਾਦ ਰੱਖੀ। ਜੇ ਹੁਣ ਵੀ ਨਾ ਜਾਗੇ ਫਿਰ ਠੀਕ ਹੈ, ਫਿਰ ਸਤਨਾਮ ਹੈ, ਫਿਰ ਠੀਕ ਹੈ, ਫਿਰ ਠੀਕ ਹੈ। ਸਾਡੇ ਵਰਗਿਆਂ ਨੂੰ ਫਸਣ ਦਿਓ, ਮਰਨ ਦਿਓ, ਕੋਈ ਗੱਲ ਨਹੀਂ। ਮਗਰੋਂ ਸਾਡੇ ਵਰਗਿਆਂ ਦੀਆਂ ਗੱਲਾਂ ਗੁੱਲਾਂ ਸੁਣਦੇ ਰਿਹਾ ਕਰੋ ਵੀ ਬੰਦੇ ਤਾਂ ਚੰਗੇ ਸੀ ਯਾਰ, ਗੱਲ ਤਾਂ ਪੰਜਾਬ ਦੇ ਭਲੇ ਦੀ ਕਰਦੇ ਸੀ, ਉਦੋਂ ਅਸੀਂ ਕਿਉਂ ਨਾ ਉੱਠੇ, ਮਗਰੋਂ ਪਛਤਾਈ ਜਾਇਆ ਕਰੋ। ਅੱਜ ਗੀਤ ਸੁਣਾਈ ਗਿਆ ਖੜਾ ਉੱਥੇ ਸਟੇਜਾਂ ਤੇ, ਥੱਲੇ ਬੈਠੇ ਲੋਕਾਂ ਨੇ ਕਿਸੇ 'ਚ ਜੁਰਤ ਨਹੀਂ ਪਈ ਮੈਨੂੰ ਸਵਾਲ ਪੁੱਛਦੇ ਵੀ ਕੀ ਕਰੀ ਜਾਂਦਾ ਤੂੰ। ਉਹ ਜਿੰਨਾ ਜ਼ੋਰ ਸਾਡੇ ਵਰਗਿਆਂ ਨੂੰ ਅੰਦਰ ਫੜਨ ਤੇ ਦੇਣ ਤੇ ਲੱਗਿਆ ਤੇਰਾ, ਖਹਿਰੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ, ਆ ਮੇਰੇ ਦੇ ਪਰਚਾ ਦਿੱਤਾ ਸੀ ਤੂੰ ਹਰੀਕੇ ਪੱਤਨ ਤਰਨ ਚਿੱਟੇ ਦਾ, ਝੋਟਾ ਮਾਨਸਾ ਵਾਲਾ, ਉਹ ਵੀ ਚੱਕ ਕੇ ਤੂੰ ਅੰਦਰ ਦੇਤਾ ਸੀ।
ਝੋਟਾ।
ਜਿੰਨਾ ਜ਼ੋਰ ਸਾਡੇ ਵਰਗਿਆਂ ਨੂੰ ਜਿਹੜੇ ਕੋਈ ਗੱਲ ਕਰ ਰਿਹਾ ਪੰਜਾਬ ਦੀ, ਇਹ ਕੰਮ ਸਾਡੇ ਆ। ਚਿੱਟਾ ਰੋਕਣਾ ਝੋਟੇ ਵਰਗਿਆਂ ਦਾ ਸਾਡੇ ਵਰਗਿਆਂ ਦਾ ਕੰਮ ਹੈ, ਏਜੰਟਾਂ ਤੋਂ ਪੈਸੇ ਕਢਾਉਣੇ ਭਾਨੇ ਵਰਗਿਆਂ ਦਾ ਕੰਮ ਹੈ। ਇਹ ਤੇਰੇ ਕੰਮ ਹੈ, ਤੂੰ ਸਰਕਾਰ ਹੈ। ਉਹ ਜੇ ਅਸੀਂ ਕਰਦੇ ਆ, ਸਵਾਲ ਕਰਦੇ ਆ, ਲੜਕਦੇ ਆ ਅਸੀਂ ਤੈਨੂੰ।
ਇੰਨਾ ਜ਼ੋਰ ਜਿੰਨਾ ਤੂੰ ਲਾ ਰਿਹਾ ਚਿੱਟਾ ਰੋਕਣ ਤੇ ਲਾ ਦੇ ਯਾਰ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹ ਇਨਸਾਫ ਦੀ ਲੋਕ, ਉਹ ਇਨਸਾਫ ਹੀ ਦਵਾ ਦੇ ਕੌਮ ਨੂੰ। ਕੋਈ ਬੇਰੁਜ਼ਗਾਰੀ ਦੂਰ ਕਰ ਦੇ, ਉਹਦੇ ਤੋਂ ਹੁੰਦੀ ਨਹੀਂ। ਉਹ ਸਾਰੇ ਬਾਹਰਲੇ ਸੂਬਿਆਂ ਦੇ ਲਿਆ ਲਿਆ ਨੌਕਰੀਆਂ ਦੇ ਫਿੱਟ ਕਰੀ ਜਾਂਦਾ, ਪ੍ਰਾਈਵੇਟ ਤੇ ਵੀ ਸਰਕਾਰੀ ਤੇ ਵੀ। ਜਵਾਨੀ ਖਾਲੀ, ਪੰਜਾਬ ਖਾਲੀ ਹੋਈ ਤਾਂ ਬਾਹਰ ਨੂੰ ਭੱਜੀ ਜਾਂਦੀ ਹੈ। ਰੋਜ਼ ਮਾਵਾਂ ਦੇ ਪੁੱਤ ਮਰਦੇ ਆ ਚਿੱਟੇ ਨਾਲ ਬਿਲਕਦੀਆਂ ਮਾਵਾਂ। ਅੱਜ ਛੱਬੀ ਜਨਵਰੀ ਹੈ, ਤੇਰੇ ਚੇਤੇ ਕਰਾ ਦਿਆਂ, ਛੱਬੀ ਜਨਵਰੀ ਦੀ ਗੱਲ ਕੀਤੀ ਤੂੰ ਕਿ ਛੱਬੀ ਜਨਵਰੀ ਤੱਕ ਅਸੀਂ ਬਿਲਕੁਲ ਸਫਾਇਆ ਕਰ ਦਾਂਗੇ ਚਿੱਟੇ ਦਾ, ਟੀਮਾਂ ਤਿਆਰ ਹੋ ਗਈਆਂ। ਕਿੱਥੇ ਹੋ ਗਿਆ ਬਾਈ? ਪਰ ਗੱਲਾਂ ਹੀ ਆ ਤੇਰੇ ਕੋਲੇ। ਇੰਨਾ ਜ਼ੋਰ ਪੰਜਾਬ ਨੂੰ ਲੀਹ ਤੇ ਲਿਆਉਣ ਲਈ ਲਾ ਦੇ। ਤੂੰ ਤਾਂ ਕਹਿੰਦਾ ਰਿਹਾ ਯਾਰ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਦੇ ਅੱਗੇ, ਅਸੀਂ ਸਵਾਲ ਜਵਾਬ ਕਰਨ ਲਾਇਆ। ਸਾਥੋਂ ਇੰਨਾ ਡਰ ਗਿਆ ਵੀ ਸਵਾਲ ਜਵਾਬ ਝੱਲ ਨਹੀਂ ਹੁੰਦੇ। ਹੁਣ ਚੈਨਲ ਤੂੰ ਖਰੀਦ ਲਏ, ਜਿਹੜਾ ਕੋਈ ਚੈਨਲ ਮਾੜਾ ਮੋਟਾ ਬੋਲਦਾ ਸੀ ਉਹ ਤੂੰ ਦੱਬਤਾ, ਉਹਦੀ ਉਹਦੀਆਂ ਰੀਚਾਂ ਘਟਾਤੀਆਂ, ਆਪਦੇ I T cell ਉਹਨਾਂ ਦੇ ਮਗਰ ਪਾ ਦਿੰਦਾ। ਵਿਧਾਨ ਸਭਾ ਦੀ ਜਿਹੜੀ ਪ੍ਰੈਸ ਗੈਲਰੀ ਆ ਉੱਥੋਂ ਤੱਕ ਤੂੰ ਕਬਜ਼ਾ ਕਰ ਲਿਆ। ਜਿਹੜਾ ਕੋਈ ਮਾੜਾ ਮੋਟਾ ਵੀ ਤੈਨੂੰ ਸਵਾਲ ਕਰਦਾ ਉਹ ਤੂੰ ਅੰਦਰ ਨਹੀਂ ਆਉਣ ਦਿੰਦਾ। ਤੁਸੀਂ ਰੌਲਾ ਪਾਉਂਦੇ ਹੋ ਕਿ ਕੇਜਰੀਵਾਲ ਧੱਕਾ ਕਰਦਾ, ਆਪਣਾ ਧੱਕਾ ਕਰਦਾ ਸਾਡੇ ਨਾਲ ਮੋਦੀ। ਈਡੀ ਨੇ ਸਾਡੇ ਬੰਦੇ ਚੱਕ ਲਏ, ਸੰਜੇ ਸਿੰਘ ਵਰਗੇ, ਸਿਸੋਦੀਏ ਵਰਗੇ। ਕੇਜਰੀਵਾਲ ਕਹਿੰਦਾ ਈਡੀ ਧੱਕੇ ਨਾਲ ਸਾਨੂੰ ਡਾਂਗਾਂ ਮਾਰ ਕੇ ਬੰਦਿਆਂ ਨੂੰ ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾਉਂਦੀ ਹੈ। ਇਹ ਕੇਜਰੀਵਾਲ ਦਾ ਬਿਆਨ ਸੀ। ਤੇ ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਓਨੀ ਬਦਲਾਖੋਰੀ ਤਾਂ ਉਹ ਨਹੀਂ ਕਰ ਜਿੰਨੀ ਬਦਲਾਖੋਰੀ ਤੁਸੀਂ ਪੰਜਾਬ 'ਚ ਆਮ ਲੋਕਾਂ ਨਾਲ ਕੱਢਣ ਲੱਗੇ। ਚਲੋ ਉਹਦਾ ਸਿਆਸਤਦਾਨ ਹੈ, ਸਿਆਸਤਦਾਨ ਸਿਆਸਤਦਾਨਾਂ ਦੇ ਕਰਦੇ ਆ, ਤੁਸੀਂ ਤਾਂ ਆਮ ਲੋਕਾਂ ਦੀ ਸ਼ੁਰੂ ਕਰਤਾ ਯਾਰ। ਸੋ ਬਾਈ ਉਨੱਤੀ ਤਰੀਕ ਰੱਖੀ ਆ, ਵੱਧ ਤੋਂ ਵੱਧ ਕੋਈ ਬੰਦਾ ਉਹਦੇ ਘਰੇ ਨਹੀਂ ਰਹਿਣਾ ਚਾਹੀਦਾ, ਤੇ ਨਹੀਂ ਇਹ ਬੁੱਚੜ ਦਾ ਨੂੰ ਮੂੰਹ ਪਊਗਾ। ਇੱਥੇ ਸਭ ਦੀ ਵਾਰੀ ਆਊ, ਸਾਨੂੰ ਪਹਿਲਾਂ ਸਿੱਟ ਦੇਣਗੇ, ਤੁਸੀਂ ਮਗਰੋਂ ਆ ਜਾਓਗੇ। ਇਹਦਾ ਅਗਲਾ ਜ਼ੋਰ ਲੱਗਿਆ ਹੋਇਆ ਕਿਸੇ ਵੀ ਤਰੀਕੇ ਨਾਲ ਜਥੇਬੰਦੀਆਂ ਨੂੰ ਬਦਨਾਮ ਕਰਨ ਤੇ, ਆਪਣੇ ਬੰਦਿਆਂ ਰਾਹੀਂ ਵੀ ਕਰਦਾ ਤੇ ਇਹ ਆਪਣਾ ਆਪ ਵੀ ਬਿਆਨ ਦਿੰਦਾ ਵੀ ਵਜ੍ਹਾ ਦੇਖਦੇ ਨਹੀਂ, ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਇਹ ਵਿਹਲੜ ਲੋਕ ਨੇ, ਇਹਨਾਂ ਨਾਲ ਕੋਈ ਬੰਦਾ ਉਹਨੂੰ ਹਟ ਜਾਊਗਾ, ਇਹਨੂੰ ਬੰਦੇ ਨਹੀਂ ਭਾਲੇ ਸੀ ਹੁਣ ਇੱਥੇ ਆਇਆ ਕਰਨੇ ਧਰਨੇ ਲਈ। ਇਹਦਾ ਮਕਸਦ ਕੀ ਹੈ ਵੀ ਜੇ ਜਥੇਬੰਦੀਆਂ ਜਿਉਂਦੀਆਂ ਜਾਂ ਜਥੇਬੰਦੀ ਢਾਂਚਾ ਜਿਉਂਦਾ ਰਿਹਾ ਤਾਂ ਮੈਨੂੰ ਲੋਕ ਸਵਾਲ ਕਰਨਗੇ, ਮੈਨੂੰ ਘੇਰਨਗੇ, ਇਹ ਖੰਡਿਆ ਦਿਓ। ਇਹੀ ਮੋਦੀ ਦੀ ਨੀਤੀ ਹੈ।
ਕਿ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤਾਂ ਜਥੇਬੰਦੀਆਂ ਨੂੰ ਬਦਨਾਮ ਕਰੋ। ਅੱਜ ਆਮ ਇਹਨਾਂ ਦੇ ਬੰਦਿਆਂ ਦਾ ਪ੍ਰਚਾਰ ਹੈ, ਇਹ ਧਰਨੇ ਲਾਉਂਦੇ ਆ ਜੀ ਪੈਸੇ ਲੈ ਕੇ, ਇਹ ਫੰਡ ਇਕੱਠਾ ਕਰਨ ਦੇ ਮਾਰੇ ਜੀ ਦਿੱਲੀ ਨੂੰ ਚੱਲ ਪਏ ਹੁਣ, ਇਹ ਸੜਕਾਂ ਤੇ ਬਹਿ ਜਾਂਦੇ ਆ ਜੀ, ਇਹ ਲੋਕਾਂ ਨੂੰ ਤੰਗ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕੋ, ਜੇ ਬਚਣਾ ਜੇ ਬਚਣਾ ਇੱਕੋ ਹੱਲ ਆ ਤੁਹਾਡੇ ਕੋਲ, ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਕੋਈ ਵੀ ਜਥੇਬੰਦੀਆਂ ਤੁਹਾਡੇ ਪਿੰਡਾਂ 'ਚ ਬਣੀਆਂ, ਉਹਨਾਂ ਨਾਲ ਜੁੜ ਜਾਓ। ਕਿਉਂਕਿ ਜੇ ਤੁਹਾਡੀਆਂ ਕੋਈ ਜ਼ਮੀਨਾਂ ਦੇ ਕਬਜ਼ੇ ਕਰਨ ਆਉਣਗੇ, ਕੋਈ ਚਿੱਪਾਂ ਵਾਲੇ ਮੀਟਰ ਲੱਗਣ ਆਉਂਦੇ ਐ, ਕੋਈ ਧੱਕੇਸ਼ਾਹੀ ਹੁੰਦੀ ਐ, ਤਾਂ ਉੱਥੇ ਤੁਹਾਡੇ ਨਾਲ ਇਹ ਜਥੇਬੰਦੀਆਂ ਹੀ ਖੜਦੀਆਂ। ਜੇ ਤੁਹਾਨੂੰ ਕਿਸਾਨੀ ਮੋਰਚਾ ਕੋਈ ਇੱਕ ਵਾਰੀ ਠੱਲ ਪਾ ਕੇ ਆਏ ਕਾਲੇ ਕਾਨੂੰਨਾਂ ਨੂੰ, ਤਾਂ ਉਹ ਜਥੇਬੰਦੀਆਂ ਹੀ ਪਾ ਕੇ ਆਈਆਂ ਨੇ। ਉੱਥੇ ਸਾਨੂੰ ਕੋਈ ਕੋਈ ਸਿਆਸੀ ਲੀਡਰ ਨਹੀਂ ਜਿਤਾ ਕੇ ਲਿਆਇਆ, ਕੋਈ ਸਰਕਾਰ ਨਹੀਂ ਜਿਤਾ ਕੇ ਲਿਆਈ, ਸਿਰਫ ਤੇ ਸਿਰਫ ਸਾਡੇ ਲੋਕਾਂ ਦਾ ਇਕੱਠ, ਜਥੇਬੰਦਕ ਰੂਪ 'ਚ ਅਸੀਂ ਇਕੱਠੇ ਸੀ, ਸਾਡੀਆਂ ਜਥੇਬੰਦੀਆਂ ਜਿਤਾ ਕੇ ਲਿਆਈਆਂ ਨੇ। ਲੱਖ ਚਾਹੇ ਮੈਂ ਕਹਿੰਦਾ ਕੋਈ ਬੰਦਾ ਸੋਲਾਂ ਕਲਾਂ ਦੇ ਸੰਪੂਰਨ ਨਹੀਂ ਹੁੰਦਾ, ਕੋਈ ਬੰਦਾ ਇੱਥੇ ਸਾਰੇ ਤੱਤਾਂ ਤੋਂ ਪੂਰਾ ਨਹੀਂ ਹੁੰਦਾ, ਘਾਟਾਂ ਕਮੀਆਂ ਬਹੁਤ ਹੋਣਗੀਆਂ, ਪਰ ਇਹਨਾਂ ਦਾ ਸਾਰਾ ਜ਼ੋਰ ਹੈ ਵੀ ਇਹਨਾਂ ਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ ਲੋਕਾਂ ਕੋਲੋਂ, ਇਹਨਾਂ ਤੋਂ ਲੋਕਾਂ ਨੂੰ ਤੋੜ ਦਿਓ, ਤੇ ਉਦੋਂ ਬਾਅਦ ਤੁਹਾਡੇ ਛਿੱਤਰ ਕੱਲੇ ਕੱਲੇ ਦੇ ਪੈਣਗੇ, ਇਹ ਯਾਦ ਰੱਖਿਓ। ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਦਿੱਲੀ ਦਾ ਸੱਦਾ ਜਥੇਬੰਦੀਆਂ ਦਾ, ਉਹਨੂੰ ਵੀ ਇਹ ਬਹੁਤ ਕੋਸ਼ਿਸ਼ ਕਰੂਗਾ ਖਦੇੜਨ ਦੀ, ਖਰਾਬ ਕਰਨ ਦੀ। ਇਕੱਠੇ ਹੋ ਜਾਓ ਬਾਈ। ਇਹਨਾਂ ਦੇ ਬੰਦਿਆਂ ਨੂੰ ਲਗਾ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੇਰਾ ਵੀਰ, ਸਾਡੇ ਤੇ ਲਗਾਤਾਰ ਹਮਲੇ ਹੋ ਰਹੇ ਆ, ਬੋਲੀ ਤੇ, ਪਾਣੀ ਤੇ, ਇਤਿਹਾਸ ਤੇ, ਜ਼ਮੀਨਾਂ ਦੇ ਕਬਜ਼ੇ ਹੋਣ ਦੀ ਤਿਆਰੀ ਕਰ ਰਹੇ ਨੇ, ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ ਲਗਾਤਾਰ, ਰੁਜ਼ਗਾਰ ਖੋਇਆ ਜਾ ਰਿਹਾ। ਪਰ ਅਸੀਂ ਅਸੀਂ ਕੀ ਕਰ ਰਹੇ ਹਾਂ? ਅਸੀਂ ਜਿਹੜਾ ਆਪਣਾ ਮੂੰਹ ਹੈ, ਜਿਹੜਾ ਦੁਸ਼ਮਣ ਦੇ ਖਿਲਾਫ ਅਸੀਂ ਬੋਲਣਾ ਹੁੰਦਾ ਹੈ, ਉਧਰ ਨੂੰ ਆਪਣਾ ਮੋਰਚਾ ਖੋਲ੍ਹਣਾ ਹੁੰਦਾ ਹੈ, ਆਪਣੇ ਬੰਦਿਆਂ ਖਿਲਾਫ ਹੀ ਖੋਲ੍ਹ ਲੈਂਦੇ ਹਾਂ। ਅਸੀਂ ਇਹ ਕਾਮਰੇਡ ਹੈ ਜੀ, ਇਹ ਸਿੱਖ ਹੈ ਜੀ, ਇਹ ਫਲਾਨਾ ਜੀ, ਇਹ ਢਿਮਕਾ ਜੀ, ਇਹ ਗੱਲਾਂ ਕਰਨੀਆਂ ਛੱਡ ਦਿਓ ਬਾਈ। ਫੇਸਬੁੱਕਾਂ ਤੇ ਵੀਡੀਓ ਪਾਉਣੀਆਂ, ਪੋਸਟਾਂ ਪਾਉਣੀਆਂ ਛੱਡ ਦਿਓ ਆਪਣਿਆਂ ਦੇ ਖਿਲਾਫ। ਲੱਖ ਮਾੜਾ ਹੋਵੇ ਆਪਣਾ, ਅੰਦਰ ਬੁਲਾ ਕੇ ਕਮਰੇ 'ਚ ਗੱਲ ਕਰ ਲਓ, ਬਿਠਾ ਕੇ ਗੱਲ ਕਰ ਲਓ। ਜਨਤਕ ਕਰੋ ਲੋਕਾਂ ਸਾਹਮਣੇ ਭੰਡੋ ਇੱਕ ਦੂਜੇ ਨੂੰ। ਉਹ ਤਾਂ ਚਾਹੁੰਦਾ ਹੀ ਆਪਣੇ ਆਪਸ ਵਿੱਚ ਦਫਾੜ ਹੋ ਜਾਣ। ਸੋ ਇਸ ਕਰਕੇ ਬਾਈ ਬੇਨਤੀ ਆ, ਮੈਂ ਰੋਜ਼ ਪਿੰਡਾਂ ਜਾਂਦਾ, ਮੈਂ ਇਹੀ ਪ੍ਰਚਾਰ ਕਰਦਾ ਵੀ ਭਾਈਚਾਰਾ ਕਾਇਮ ਰੱਖੋ, ਏਕਾ ਰੱਖੋ, ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਪਿੰਡਾਂ ਦੀ ਜਿਹੜੀ ਸਾਡੀ ਲੋਕ ਸਾਡੇ ਦਫਾੜ ਹੋਏ ਵੇ ਆ, ਜਾਤਾਂ ਪਾਤਾਂ ਦੇ ਵਖਰੇਵੇਂ ਨੇ, ਸਿਵੇ ਗੁਰਦੁਆਰੇ ਡੋਡੀ ਬਣਾਈ ਬੈਠੇ ਆ, ਉਹ ਇਕੱਠੇ ਕਰੋ ਭਾਈ, ਇੱਕ ਥਾਂ ਹੋ ਜਾਓ। ਆਪਣੇ ਪਿੰਡਾਂ ਦੇ ਮਜ਼ਦੂਰ ਭਰਾਵਾਂ ਦੇ ਨਾਲ ਖੜਿਆ ਕਰੋ, ਉਹ ਸਾਂਝਾ ਕਾਇਮ ਕਰੋ। ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ, ਮੈਂ ਪੰਜਾਬ ਬਚਾਉਣ ਦਾ ਹੋਕਾ ਦਿੰਦਾ। ਜੇ ਪੰਜਾਬ ਬਚਾਉਣਾ, ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਉਣੇ ਪੈਣੇ ਆ। ਪਿੰਡ ਬਚਾਉਣ ਲਈ ਸਾਨੂੰ ਭਾਈਚਾਰਾ ਬਚਾਉਣਾ ਪੈਣਾ ਪਿੰਡਾਂ ਦਾ, ਸਾਂਝਾ ਕਾਇਮ ਕਰਨੀਆਂ ਪੈਣੀਆਂ, ਆਪਣੇ ਗਰੀਬ ਗੁਰਬੇ ਨਾਲ ਖੜਨਾ ਪੈਣਾ ਜੇ ਚਾਹੁੰਦੇ ਆ ਪੰਜਾਬ ਬਚੇ। ਤੇ ਨਹੀਂ, ਹਮਲੇ ਬਹੁਤ ਖਤਰਨਾਕ ਹੈ, ਤਾਂ ਕੁਝ ਵੀ ਨਹੀਂ।
ਠੀਕ ਹੈ ਬਾਈ, ਉਨੱਤੀ ਤਰੀਕ ਨੂੰ ਕੋਰਟ ਤੋਂ ਮਿਲਦੇ ਆ।